ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਰਮਨਦੀਪ। ਅੱਜ ਅਸੀਂ ਕਹਾਣੀ ਚੰਗਾ ਜੋਤਸ਼ੀ ਸੁਣਾਉਣ ਜਾ ਰਹੇ ਹਾਂ ਤੇ ਲੇਖਕ ਦਾ ਨਾਮ ਹੈ ਗੁਰਮੁਖ ਸਿੰਘ ਮੁਸਾਫਰ। ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ Banta ਨਾਂ ਦਾ ਬਹੁਤ ਆਲਸੀ ਬੰਦਾ ਰਹਿੰਦਾ ਸੀ। ਉਸ ਦੇ ਘਰ ਵਿੱਚ ਨਾ ਸਫਾਈ ਸੀ, ਨਾ ਕੋਈ ਤਰਤੀਬ, ਸਿਰਫ ਆਲਸ ਸੀ। ਘਰ ਦੀ ਹਾਲਤ ਬਹੁਤ ਮਾੜੀ ਸੀ। ਕੰਧਾਂ ਤੇ ਜਾਲੇ, ਮੰਜਿਆਂ ਤੇ ਧੂੜ ਅਤੇ ਰਸੋਈ ਵਿੱਚ ਕੱਪਾਂ ਦਾ ਢੇਰ। ਪਿੱਛੇ ਉਸ ਦੀ ਮੱਝ ਵੀ ਸੁੱਕ ਕੇ ਹੱਡੀ ਬਣ ਚੁੱਕੀ ਸੀ। ਨਾ ਉਸ ਨੂੰ Banta ਸਮੇਂ ਤੇ ਪੱਠੇ ਪਾਉਂਦਾ ਤੇ ਨਾ ਹੀ ਸਮੇਂ ਤੇ ਉਸ ਨੂੰ ਪਾਣੀ ਪਿਆਉਂਦਾ। Banta ਸਵੇਰੇ ਦੇਰ ਤੱਕ ਸੌਂਦਾ ਰਹਿੰਦਾ, ਦੁਪਹਿਰ ਨੂੰ ਕੁਝ ਖਾਂਦਾ ਅਤੇ ਫਿਰ ਦੁਬਾਰਾ ਲੰਮੇ ਪੈ ਜਾਂਦਾ। ਨਾ ਉਹ ਘਰ ਵੇਖਦਾ, ਨਾ ਖੇਤ, ਨਾ ਕੋਈ ਧੰਦਾ। ਇੱਕ ਦਿਨ ਪਿੰਡ ਵਿੱਚ ਇੱਕ ਮਹਾਤਮਾ ਆਏ। ਜਦ ਉਹ ਬੰਤੇ ਦੇ ਘਰ ਪਹੁੰਚੇ ਤਾਂ ਘਰ ਦੀ ਹਾਲਤ ਦੇਖ ਕੇ ਹੈਰਾਨ ਰਹਿ ਗਏ। ਉਸਨੇ ਸੋਚਿਆ, ਇਹ ਬੰਦਾ ਆਲਸ ਦਾ ਮਾਰਿਆ ਹੋਇਆ ਹੈ, ਕਿਉਂ ਨਾ ਇਸ ਨੂੰ ਕੁਝ ਚੰਗੀ ਸਿੱਖਿਆ ਦਿੱਤੀ ਜਾਵੇ। ਉਹ ਕਹਿੰਦਾ ਹੈ, ਇਹ ਘਰ ਹੈ ਜਾਂ ਕੋਈ ਭੂਤਾਂ ਦਾ ਡੇਰਾ? ਪੁੱਤਰ, ਤੂੰ ਤਾਂ ਆਪਣਾ ਕੀ ਹਾਲ ਬਣਾਇਆ ਹੈ? ਤੇਰੀ, ਤੇਰੇ ਘਰ ਦੀ ਤੇ ਤੇਰੀ ਮੱਝ ਦੀ ਹਾਲਤ ਵੇਖ ਕੇ ਲੱਗਦਾ ਹੈ ਕਿ ਸੂਰਜ ਦੇਵਤਾ ਤੈਥੋਂ ਨਾਰਾਜ਼ ਹਨ ਤੇ ਮੈਂ ਇੱਕ ਜੋਤਸ਼ੀ ਹਾਂ। ਮੈਨੂੰ ਲੱਗ ਰਿਹਾ ਹੈ ਕਿ ਤੇਰੇ ਤੇ ਸੂਰਜ ਦੇਵਤਾ ਦੀ ਕੋਈ ਕਰੋਪੀ ਹੈ। Banta ਡਰ ਗਿਆ, ਪੁੱਛਦਾ ਹੈ, ਬਾਬਾ ਜੀ, ਕਿਰਪਾ ਕਰਕੇ ਕੋਈ ਉਪਾਅ ਦੱਸੋ। ਮਹਾਤਮਾ ਨੇ ਅੱਖਾਂ ਬੰਦ ਕੀਤੀਆਂ ਤੇ ਕਿਹਾ, ਸੂਰਜ ਦੇਵਤਾ ਨੂੰ ਮਨਾਉਣ ਲਈ ਤੈਨੂੰ ਸਵੇਰੇ ਉੱਠਣਾ ਪਏਗਾ, ਜਦ ਸੂਰਜ ਚੜ੍ਹੇ। ਸਵੇਰੇ ਉੱਠ ਕੇ ਘਰ ਦੀ ਸਫਾਈ ਕਰ, ਮੱਝ ਨੂੰ ਪੱਠੇ ਪਾ ਅਤੇ ਕੰਮ ਕਾਜ ਕਰ। ਜੋ ਵੀ ਤੈਨੂੰ ਕੋਈ ਕੰਮ ਨਜ਼ਰ ਆਵੇ, ਤੂੰ ਉਹ ਕੰਮ ਕਰ। ਸਾਰਾ ਦਿਨ ਬੈਠਣਾ ਨਹੀਂ, ਸਿਰਫ ਕੰਮ ਕਰਨਾ ਹੈ। ਜਦ ਤੱਕ ਸੂਰਜ ਹੈ ਤੂੰ ਕੰਮ ਕਰ, ਜਦ ਸੂਰਜ ਡੁੱਬੇ ਤੂੰ ਵੀ ਆਰਾਮ ਕਰ। ਇਹ ਕਰਮ ਕਰਦੇ ਰਹਿਣਾ, ਤਕਦੀਰ ਆਪ ਸਵਰ ਜਾਵੇਗੀ। ਬੰਤੇ ਨੇ ਇਹ ਗੱਲ ਮੰਨ ਲਈ। ਅਗਲੇ ਦਿਨ ਤੋਂ ਉਹ ਸਵੇਰੇ ਉੱਠਣ ਲੱਗਾ। ਘਰ ਸਾਫ਼ ਹੋ ਗਿਆ, ਮੱਝ ਵੀ ਤੰਦਰੁਸਤ ਹੋਣ ਲੱਗੀ, ਘਰ ਵਿੱਚ ਰੌਣਕ ਆ ਗਈ, ਉਸ ਦੀ ਸਿਹਤ ਵੀ ਠੀਕ ਹੋ ਗਈ। ਇੱਕ ਮਹੀਨੇ ਬਾਅਦ ਉਹੀ ਮਹਾਤਮਾ ਮੁੜ ਆਏ। ਘਰ ਦੀ ਚਮਕ ਦਮਕ ਵੇਖ ਕੇ ਖੁਸ਼ ਹੋਏ। Banta ਆ ਕੇ ਕਹਿੰਦਾ, ਬਾਬਾ ਜੀ, ਤੁਹਾਡਾ ਉਪਾਅ ਚਮਤਕਾਰੀ ਸਾਬਤ ਹੋਇਆ, ਮੇਰੀ ਤਕਦੀਰ ਬਦਲ ਗਈ, ਤੁਸੀਂ ਬਹੁਤ ਚੰਗੇ ਜੋਤਸ਼ੀ ਹੋ। ਮਹਾਤਮਾ ਹੱਸ ਕੇ ਕਹਿੰਦੇ, ਪੁੱਤਰ, ਮੈਂ ਕੋਈ ਜੋਤਸ਼ੀ ਨਹੀਂ, ਮੈਂ ਤਾਂ ਤੇਰੇ ਆਲਸ ਨੂੰ ਖਤਮ ਕੀਤਾ ਹੈ ਅਤੇ ਤੇਰੇ ਅੰਦਰ ਮਿਹਨਤ ਦੀ ਆਦਤ ਪਾਈ ਹੈ। ਮੈਂ ਇੱਕ ਸਧਾਰਨ ਆਦਮੀ ਹਾਂ, ਮੈਨੂੰ ਜੋਤਸ਼ੀ ਦੀ ਕੋਈ ਨੌਲੇਜ ਨਹੀਂ। ਮੈਂ ਸਿਰਫ ਤੇਰੇ ਅੰਦਰ ਆਲਸ ਨੂੰ ਖਤਮ ਕਰਕੇ ਮਿਹਨਤ ਨੂੰ ਜਗਾਇਆ ਹੈ। ਤਕਦੀਰ ਕਦੇ ਵੀ ਬਿਨਾਂ ਮਿਹਨਤ ਦੇ ਨਹੀਂ ਬਦਲਦੀ। ਸਿੱਖਿਆ: ਸਵੇਰੇ ਉੱਠ ਕੇ ਮਿਹਨਤ ਕਰਨ ਵਾਲਿਆਂ ਦੀ ਤਕਦੀਰ ਕਦੇ ਹਾਰਦੀ ਨਹੀਂ। ਆਲਸ ਤੋਂ ਵੱਡਾ ਰੋਗ ਕੋਈ ਨਹੀਂ ਤੇ ਮਿਹਨਤ ਤੋਂ ਵਧੀਆ ਇਲਾਜ ਨਹੀਂ। ਧੰਨਵਾਦ।